ਐਸੀ ਪਈ Ishqe Di Maar, ਇਹ ਗਾਣਾ ਕਿਵੇਂ ਬਣਿਆ ਸੀ?
ਜੀ। ਜਦੋਂ ਰਾਣੀ ਦੇ ਗਾਣੇ ਦੇ ਕੇ ਆਇਆ ਨਾ ਬਣਨੇ ਸਚਨ ਹੁਜਾ ਸਾਹਿਬ ਨੂੰ, ਰਾਣੀ ਮੇਰੇ ਨਾਲ ਸੀ, ਉਹਦਾ ਬ੍ਰਦਰ ਮੇਰੇ ਨਾਲ ਸੀ, ਤੇ ਗਾਣੇ ਸਾਰੇ ਰਿਕਾਰਡ ਹੋ ਗਏ।
ਹੂੰ।
ਤੇ ਸਚਨ ਦਾ ਮੈਨੂੰ ਫੋਨ ਆਇਆ, ਉਹਦੇ 'ਚ Ishqe Di Maar ਹੈ ਨਹੀਂ ਸੀ, ਐਲਬਮ ਦੇ ਬਾਕੀ ਗਾਣੇ ਸੀ।
ਅੱਛਾ।
ਮੈਨੂੰ ਕਹਿੰਦਾ ਭਾਜੀ ਰੇਲ ਗੱਡੀ ਦੇ ਨਾ ਡੱਬੇ ਬਣ ਗਏ, ਇੰਜਣ ਹੈ ਨਹੀਂਗਾ।
ਹੂੰ। ਹੂੰ।
ਮੈਂ ਕਿਹਾ ਅੱਛਾ ਜੀ। ਮੈਂ ਕਿਹਾ ਚਲੋ ਇੰਜਣ ਬਣਾ ਲੈਂਦੇ ਆ। ਅਸੀਂ ਉਧਰੋਂ ਵਾਪਸ ਆ ਰਹੇ ਸੀ ਦਿੱਲੀ ਤੋਂ, ਤਾਂ ਅਸੀਂ ਉੱਥੋਂ ਬੱਸ ਚੜ੍ਹ ਗਏ। PRTC ਦੀ ਬੱਸ ਸੀਗੀ ਡੱਬਵਾਲੀ ਤਾਈਂ ਜਾਂਦੀ, ਉਹਦੇ ਥੋੜ੍ਹੇ ਜਿਹੇ ਬੰਦੇ ਸੀ ਤੇ ਮੈਂ ਪਿਛਲੀ ਸੀਟ ਤੇ ਬਹਿ ਗਿਆ ਤੇ ਬਾਕੀ ਸਾਰੀ ਬੱਸ ਖਾਲੀ ਸੀ। ਤੇ ਇਹਨਾਂ ਨੂੰ ਮੈਂ ਰਾਣੀ ਨੂੰ ਤੇ ਇਹਦੇ ਬ੍ਰਦਰ ਨੂੰ ਕਿਹਾ, ਮੈਂ ਕਿਹਾ ਤੁਸੀਂ ਅੱਗੇ ਬੈਠੋ। ਤੇ ਉਹ ਟਿਕਟਾਂ ਮੇਰੇ ਕੋਲੇ ਸੀਗੀਆਂ ਤੇ ਮੇਰੇ ਦਿਮਾਗ 'ਚ ਗੱਲ ਆ ਚੁੱਕੀ ਸੀ, ਤੇ ਮੈਂ ਉਹ ਟਿਕਟਾਂ ਤੇ ਗੀਤ ਲਿਖਿਆ ਸਰਸੇ ਤੋਂ ਲੈ ਕੇ ਡੱਬਵਾਲੀ ਤੱਕ।
ਹੂੰ। ਹੂੰ।
ਜਦੋਂ ਡੱਬਵਾਲੀ ਅਸੀਂ ਉਤਰੇ ਮਤਲਬ ਚੌਂਕ 'ਚ, ਤੇ ਬੱਸ ਸਟੈਂਡ ਨੂੰ ਇੱਧਰ ਮੁੜਦਾ, ਬਠਿੰਡੇ ਨੂੰ ਇੱਧਰ ਨੂੰ ਮੁੜੀਦਾ, ਤੇ ਬਠਿੰਡੇ ਨੂੰ ਬੱਸ ਲੱਗੀ ਖੜੀ ਸੀ, ਸ਼ਾਮ ਦਾ ਟਾਈਮ ਸੀ, ਜਿਵੇਂ ਲਾਸਟ ਜੀ ਬੱਸ ਹੁੰਦੀ ਆ, ਤੇ ਉਹ ਬਠਿੰਡਾ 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 ਕਰੀ ਜਾਣ, ਤੇ ਅਸੀਂ ਭੱਜ ਕੇ ਉਹਦੇ ਚੜ੍ਹ ਗਏ।
ਹੂੰ। ਹੂੰ।
ਤੇ ਉਹਦੇ ਚੜ੍ਹ ਕੇ ਮੈਂ ਰਾਣੀ ਦੇ ਬ੍ਰਦਰ ਨੂੰ ਉਹ ਟਿਕਟਾਂ ਇਕੱਠੀਆਂ, ਮੈਂ ਕਿਹਾ ਲੈ ਵੀ ਰਾਣੀ ਦਾ ਟਾਈਟਲ Song ਬਣ ਗਿਆ, ਆਹ ਲੈ, ਤੇ ਇਹਨੂੰ ਜਾ ਕੇ ਕਾਪੀ ਤੇ ਲਿਖ ਲਾ।
ਕਿਆ ਬਾਤ ਹੈ।
ਉਹਨੇ ਪੜ੍ਹਿਆ, ਵਾਹ ਗੁਰੂ ਜੀ ਕਿਆ ਬਾਤ ਹੈ ਜੀ, ਕੰਪੋਜੀਸ਼ਨ। ਮੈਂ ਕਿਹਾ ਕੰਪੋਜੀਸ਼ਨ ਵੀ ਤੁਹਾਨੂੰ ਦੱਸੂਗਾ।
ਇਹਦੀਆਂ ਦੋ ਲਾਈਨਾਂ ਅਸੀਂ ਸੁਣਾਂਗੇ। ਐਸੀ ਪਈ Ishqe Di Maar ਕਿਵੇਂ ਮਤਲਬ ਤੁਹਾਡੇ ਮਾਈਂਡ 'ਚ ਆਇਆ ਸੀ, ਕਿਵੇਂ ਇਹਦੀ ਕੰਪੋਜੀਸ਼ਨ?
ਉਹ ਬਹੁਤ ਖੂਬਸੂਰਤ ਗੱਲ ਹੈ ਜੀ। ਅਸੀਂ ਨਿੱਕੇ ਹੁੰਦੇ ਸੀ ਨਾ ਜਦੋਂ, ਤਾਂ ਯਮਲਾ ਜੀ ਦਾ ਇੱਕ ਗੀਤ ਚੱਲਦਾ ਹੁੰਦਾ ਸੀ, ਓਏ ਜਗਤੇ ਨੂੰ ਛੱਡ ਕੇ ਤੂੰ ਭਗਤੇ ਨੂੰ ਕਰ ਲੈ, ਜਿਹਨੇ ਤੇਰਾ ਹੋਣਾ ਏ ਸਹਾਈ, ਨੀ ਜਿੰਦੀਏ ਜਿਹਨੇ ਤੇਰਾ ਹੋਣਾ ਏ ਸਹਾਈ।
ਹੂੰ। ਹੂੰ। ਹਾਂ। ਹਾਂ। ਹਾਂ।
ਮਹਿੰਦਰਜੀਤ ਸੇਖੋਂ ਤੇ ਯਮਲਾ ਜੀ ਦਾ ਦੁਗਾਣਾ ਸੀ ਉਹ। ਉਹ ਮੇਰੇ ਮਨ 'ਚ ਵਸੀ ਵੀ ਸੀ, ਮਤਲਬ ਉਸ ਟਾਈਮ ਮੈਂ 10-12 ਸਾਲਾਂ ਦਾ ਹੂੰ, ਉਦੋਂ ਦੀ ਉਹ ਤਰਜ਼ ਵਸੀ ਵੀ ਸੀ।
ਹੂੰ।
ਮੈਂ ਉਹ ਤਰਜ਼ ਤੇ ਇੱਕ ਗਾਣਾ ਬਲਕਾਰ ਸਿੱਧੂ ਤੋਂ ਵੀ ਗਵਾਇਆ, ਪਰ ਉਹਦਾ ਵੀਡੀਓ ਨਹੀਂ ਬਣਿਆ, ਉਹ ਰੁਲ ਗਿਆ ਗਾਣਾ।
ਹੂੰ। ਹਾਂ।
ਮੈਂ ਜਦੋਂ ਬਣਾਇਆ ਹਨਾ, ਬੁੱਲ ਨਾ ਗੁਲਾਬੀ ਰਹੇ ਨੈਣ ਨਾ ਸ਼ਰਾਬੀ ਰਹੇ, ਜਦੋਂ ਇਹ ਬਣਾਇਆ ਤੇ ਹਿੱਟ ਹੋ ਗਿਆ।
ਹਾਂ। ਹਾਂ।
ਤੇ ਜਦੋਂ ਕੈਸਟ ਆਈ ਸੀ ਤਾਂ ਕੈਸਟ ਜਦੋਂ ਆਈ ਸੀ ਤਾਂ ਘੰਟੇ ਬਾਅਦ ਹੀ ਹਿੱਟ ਹੋ ਗਈ ਸੀ। ਤੇ ਬਲਕਾਰ ਉਸ ਦਿਨ ਗੰਗਾ ਨਗਰ ਸਾਈਡ ਸੀ ਕਿਤੇ ਪ੍ਰੋਗਰਾਮ ਤੇ ਗਿਆ, ਤੇ ਇਹਨੇ ਉਹ ਗਾਣਾ ਸੁਣ ਲਿਆ ਤੇ ਇਹਨੇ ਕੈਸਟ ਖਰੀਦੀ।
ਹੂੰ।
ਤੇ ਬਲਕਾਰ ਦਾ ਮੈਨੂੰ ਫੋਨ ਆਇਆ, ਅੱਜ ਵੀ ਯਾਦ ਆ, ਮੈਨੂੰ ਕਹਿੰਦਾ ਜੱਟਾ ਫਿਰ ਹਟਿਆ ਨਹੀਂ, ਕਹਿੰਦਾ ਹਿੱਟ ਕਰਕੇ ਹੀ ਹਟਿਆ ਉਹ ਕੰਪੋਜੀਸ਼ਨ।
ਹਾਂ, ਕਈ ਸਕਿਆ।
ਮੈਂ ਕਿਹਾ ਬਸ ਮੈਂ ਤੈਨੂੰ ਕਿਹਾ ਸੀ ਕਿ ਇਹ ਕੰਪੋਜੀਸ਼ਨ ਜਿੱਦੇ ਆਊਗੀ ਇਹ ਹਿੱਟ ਹੋਊਗੀ ਹੋਊਗੀ।
ਹੂੰ।